ਅੱਜ ਫੇਰ ਪੰਜਾਬ ਨੂੰ ਰੇਲਵੇ ਵੱਲੋਂ ਬਹੁਤ ਬਹੁਤ ਵੱਡੀਆਂ ਮੁਬਾਰਕਾਂ, ਵਧਾਈ, ਕਿਉਂਕਿ ਆ ਮੈਂ ਇੱਥੇ ਦਿਖਾਉਣਾ ਚਾਹੁੰਦਾ ਹਾਂ, ਜਿਹੜੀ ਸਾਰੀ ਆਪਣਾ ਕੋਈ ਵੀ ਮਾਲ ਭਾੜਾ ਜਿਹੜੀਆਂ ਗੱਡੀਆਂ ਐ ਸਾਡੀਆਂ ਫਰੇਟ ਦੀਆਂ ਜਿਹੜੀਆਂ ਗੱਡੀਆਂ ਏ, ਜਿਹੜੀਆਂ ਸਾਰੀਆਂ ਪਹਿਲਾਂ ਇਧਰੋਂ ਪਿੱਛੋਂ ਬਠਿੰਡੇ ਤੋਂ ਹੁੰਦੀਆਂ ਹੋਈਆਂ, ਕਿਉਂਕਿ ਬੜੇ ਬੜੇ ਪਲਾਂਟ ਨੇ, ਫੈਕਟਰੀਆਂ, ਐਫ ਸੀ ਆਈ, ਹੋਰ ਸਾਰਿਆਂ ਦੀਆਂ ਜਿਹੜੀਆਂ ਮਾਲ ਭਾੜਾ ਫਰੇਟ ਦੀਆਂ ਗੱਡੀਆਂ ਸੀ, ਉਹ ਸਾਰੀਆਂ ਇਧਰੋਂ ਆਪਣੇ ਮਾਲਵੇ ਚੋਂ ਕੌਲੀ ਹੁੰਦੀਆਂ ਹੋਈਆਂ ਅੱਗੇ ਰਾਜਪੁਰੇ ਜਾਂਦੀਆਂ ਸੀ ਸਾਰੀਆਂ ਰਾਜਪੁਰੇ। ਰਾਜਪੁਰੇ ਇੱਕ ਬੜਾ ਵੱਡਾ ਜੰਕਸ਼ਨ ਆ ਤੇ ਉੱਥੇ ਬੜੀ ਭਾਰੀ ਟ੍ਰੈਫਿਕ ਦੀ ਸਮੱਸਿਆ ਸੀ, ਕਿਉਂਕਿ ਸਾਰੀਆਂ ਜਿੰਨੇ ਵੀ ਆਪਣੀਆਂ ਸੁਪਰ ਫਾਸਟ ਟ੍ਰੇਨਸ ਨੇ, ਚਾਹੇ ਉਹਦੇ ਵਿੱਚ ਸ਼ਤਾਬਦੀ ਚੱਲਦੀਆਂ ਏ, ਚਾਹੇ ਉਹਦੇ ਵਿੱਚ ਵੰਦੇ ਭਾਰਤ ਚੱਲਦੀਆਂ, ਚਾਹੇ ਹੋਰ ਪੈਸੇਂਜਰ ਚੱਲਦੀਆਂ, ਉੱਥੇ ਬੜੀ ਵੱਡੀ ਦਿੱਕਤ ਆਉਂਦੀ ਸੀ। ਹੁਣ ਤਕਰੀਬਨ ਇਹ ਜਿਹੜੀ ਅੱਗੇ ਇੱਥੋਂ ਰਾਜਪੁਰੇ ਜਿਹੜੀ ਆ ਸਾਡੀ ਮੇਨ ਲਾਈਨ ਆ, ਜਿਹੜੀ ਜਿੱਥੇ ਸਾਡੀਆਂ ਪੈਸੇਂਜਰ ਗੱਡੀਆਂ ਚੱਲਦੀਆਂ, ਮਾਲ ਭਾੜਾ, ਇਹਦੇ ਵਿੱਚ ਹੀ ਇਹ ਫਰੇਟ ਦੀ ਚੱਲਦੀ ਸੀ ਤੇ ਤਕਰੀਬਨ ਸੌ ਕਿਲੋਮੀਟਰ ਤੋਂ ਉੱਤੇ ਜਾ ਕੇ ਥੱਲੇ ਪਿਲਕਣੀ, ਜਿਹੜਾ ਸਹਾਰਨਪੁਰ ਦੇ ਕੋਲ ਆ, ਉੱਥੇ ਜਾ ਕੇ ਫਰੇਟ ਕੋਰੀਡੋਰ ਵਾਲੀ ਜਿਹੜੀ ਸਾਡੀ ਡੀ ਐਫ ਸੀ ਆ, ਉਹਦੇ ਉੱਤੇ ਚੜ੍ਹਦੀ ਸੀ। ਹੁਣ ਅਸੀਂ ਚਾਰ ਸੌ ਚਾਲੀ ਕਰੋੜ ਰੁਪਈਆ ਦਾ ਟੋਟਲ ਜਿਹੜਾ ਇਹਦੇ ਉੱਤੇ ਲੱਗਣਾ ਹੈ ਤੇ ਇਹ ਨਵੀਂ ਲਾਈਨ ਆ ਜਿਹੜੀ ਤਕਰੀਬਨ ਤੇਰਾਂ ਕਿਲੋਮੀਟਰ ਦੀ ਆ। ਹੁਣ ਤੁਸੀਂ ਦੇਖੋ ਸਿੱਧੀ ਉਰਿਓਂ ਨਾ ਇਹ ਜਿਹੜੀਆਂ ਫਰੇਟ ਵਾਲੀਆਂ ਮਾਲ ਭਾੜਾ ਗੱਡੀਆਂ ਇਹ ਸਾਰੀਆਂ, ਇਹ ਨਾ ਰਾਜਪੁਰੇ ਜਾਣ ਦੀ ਲੋੜ ਪਊ, ਨਾ ਟ੍ਰੈਫਿਕ ਦੀ ਫਸਣ ਦੀ ਸਮੱਸਿਆ। ਪੈਸੇਂਜਰ ਟ੍ਰੇਨਾਂ ਪੂਰੀ ਸਪੀਡ ਨਾਲ ਅੰਮ੍ਰਿਤਸਰ ਸਾਹਿਬ ਤੱਕ, ਜੰਮੂ, ਅੱਗੇ ਸ੍ਰੀਨਗਰ ਤੱਕ ਜਾਂਦੀਆਂ ਏ, ਤੇ ਚਾਹੇ Ludhiana ਹੋਵੇ, ਜਲੰਧਰ ਹੋਵੇ। ਤੇ ਹੁਣ ਇਹ ਸਿੱਧੀ ਜਿਹੜੀ ਲਾਈਨ ਆ ਤੇਰਾਂ ਕਿਲੋਮੀਟਰ ਦੀ, ਚਾਰ ਸੌ ਚਾਰ ਸੌ ਚਾਲੀ ਕਰੋੜ ਰੁਪਏ ਦੀ, ਇਹ ਸਿੱਧੀ ਕੌਲੀ ਤੋਂ ਇੱਥੇ ਸਿੱਧੀ ਜਾ ਕੇ ਫਰੇਟ ਕੋਰੀਡੋਰ ਆ ਜਿਹੜਾ ਡੀ ਐਫ ਸੀ ਆ, ਉਹਦੇ ਉੱਤੇ ਚੜ੍ਹ ਜੂਗੀ। ਕੋਈ ਵੀ ਸਾਡੀ ਜਿਹੜੀ ਦੂਜੀ ਟਰੈਕ ਆ, ਉਹਦੇ ਉੱਤੇ ਕੋਈ ਵਿਘਨ ਨਹੀਂ ਪਾਏਗੀ ਤੇ ਨਾ ਤਾਂ ਪੈਸੇਂਜਰ ਗੱਡੀਆਂ ਨੂੰ ਕੋਈ ਪ੍ਰੋਬਲਮ ਆਏਗੀ, ਨਾ ਇਹ ਸਾਡੇ ਜੰਕਸ਼ਨ ਤੇ ਕੋਈ ਟ੍ਰੈਫਿਕ ਹੋਏਗੀ। ਇਹ ਨਵੀਂ ਰੇਲਵੇ ਦੇ ਮੈਂ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦਾ ਬਹੁਤ ਧੰਨਵਾਦ ਕਰਦਾ, ਸਾਡੀ ਸਰਕਾਰ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਇਹ ਸੋਚ, ਕਿਉਂਕਿ ਜਦੋਂ ਆਪ ਪੰਜਾਬ ਦੇ ਨੁਮਾਇੰਦੇ ਹੋ ਕੇ ਪੰਜਾਬ ਦੇ ਹੁੰਨੇ ਆ ਤੇ ਇੱਕ ਇੱਕ ਸਮੱਸਿਆ ਪਤਾ ਹੁੰਦੀ ਹੈ ਥੋੜੀ ਥੋੜੀ, ਕੀ ਉੱਥੇ ਦਿੱਕਤਾਂ ਹੈ। ਤੇ ਅੱਜ ਇਹ ਪੂਰਾ ਜਿਹੜਾ ਪ੍ਰੋਜੈਕਟ ਹੈ, ਇਹ ਰੇਲਵੇ ਵੱਲੋਂ ਹੋਏਗਾ ਤੇ ਕੌਲੀ ਤੋਂ ਸਿੱਧੀ ਜਿਹੜੀ ਇੱਥੇ ਸ਼ੰਭੂ, ਕੌਲੀ ਤੋਂ ਸ਼ੰਭੂ ਜੰਕਸ਼ਨ ਤੇ ਜਿਹੜਾ ਹੈ ਇਹ ਫਰੇਟ ਕੋਰੀਡੋਰ ਨਾਲ ਜੁੜ ਜਾਏਗੀ ਤੇ ਉਹਦੇ ਨਾਲ ਇਹ ਕਲੀਅਰ ਆਪਣਾ ਫਰੇਟ ਵੀ ਸੌਖੀ ਜਗ੍ਹਾ ਛੇਤੀ ਪਹੁੰਚੇਗਾ। ਬਹੁਤ ਵੱਡਾ ਲਾਭ ਆ ਜਿਹੜਾ ਇਹ ਬਿਜ਼ਨਸ ਦਾ ਤੇ ਪੈਸੇਂਜਰਾਂ ਦਾ ਵੀ ਹੋਏਗਾ। ਮੈਂ ਇਸ ਗੱਲ ਦੀ ਮੁਬਾਰਕਬਾਦ ਸਾਰੇ ਹੀ ਪੰਜਾਬ ਵਾਲਿਆਂ ਨੂੰ ਦਿੰਦਾ। ਤੇ ਇਸੇ ਤਰੀਕੇ ਨਾਲ ਰੇਲਵੇ ਪੰਜ ਹਜ਼ਾਰ ਕਰੋੜ ਤੋਂ ਉੱਤੇ ਦਾ ਬਜਟ ਆ ਤੇ ਇਹੋ ਜਿਹੀਆਂ ਚੀਜ਼ਾਂ ਬਹੁਤ ਇਹ ਆ ਸਾਲ ਚ ਹੋਣਗੀਆਂ। ਧੰਨਵਾਦ।